ਅਗਲੀ ਗੱਲ ਕਰੀਏ ਬਿਜਲੀ ਦੀ। ਬਿਜਲੀ ਕਹਿੰਦੇ ਮੁਫ਼ਤ ਆ, ਪਰ ਫਿਰ ਵੀ ਸਾਲ ਦੇ ਵਿੱਚ ਦੋ ਹਜ਼ਾਰ ਕਰੋੜ ਦੀ ਬਿਜਲੀ ਚੋਰੀ ਹੋ ਗਈ ਜੀ।
ਪ੍ਰਵੀਨ ਜੀ, ਪੰਜਾਬ ਦੇ ਵਿੱਚ ਜਦੋਂ ਬੱਸਾਂ ਦੇ ਮਾਮਲੇ 'ਚ ਬੀਬੀਆਂ ਨੂੰ ਮੁਫਤ ਸਫ਼ਰ ਦੀ ਸਹੂਲਤ ਆਈ, ਤਦ ਵੀ ਇਸ ਚਰਚਾ ਨੇ ਜ਼ੋਰ ਫੜਿਆ ਸੀ ਕਿ ਭਾਈ ਘੱਟੋ ਘੱਟ ਜਿਹੜੀਆਂ ਮੁਲਾਜ਼ਮ ਚੜ੍ਹਦੀਆਂ ਨੇ, ਤਨਖਾਹ ਭੱਤੇ ਲੈਣ ਵਾਲੀਆਂ ਚੜ੍ਹਦੀਆਂ ਨੇ, ਉਹਨਾਂ ਦੀ ਤਾਂ ਟਿਕਟ ਹੋਵੇ, ਕੋਈ ਕ੍ਰਾਈਟੀਰੀਆ ਹੋਵੇ।
ਹਾਂਜੀ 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 ਸਹੀ ਹੈ।
ਇਸੇ ਤਰ੍ਹਾਂ ਜਦੋਂ ਮੋਟਰਾਂ ਦੀ ਬਿਜਲੀ ਦੇ ਬਿੱਲ ਮਾਫੀ ਵਾਲਾ ਪਹਿਲੂ ਆਇਆ, ਤਦ ਵੀ ਵਾਰ-ਵਾਰ ਇਹ ਗੱਲ ਉੱਠੀ ਕਿ ਭਾਈ ਫਾਇਦਾ ਤਾਂ ਬੜੇ ਕਿਸਾਨ ਵੱਧ ਲੈਂਦੇ ਨੇ, ਛੋਟੇ ਕੋਲ ਤਾਂ ਮੋਟਰ ਲਾਉਣ ਦੀ ਵੀ ਸਮਰੱਥਾ ਨਹੀਂ ਕਈਆਂ ਕੋਲ ਤਾਂ, ਉਹ ਦੂਏ ਤੋਂ ਪਾਣੀ ਅਜੇ ਵੀ ਮੁੱਲ ਲਈ ਜਾਂਦੇ ਨੇ ਜਾਂ ਪੰਪ ਲਾਉਂਦੇ ਨੇ ਜਾਂ ਕਿਸ ਤਰੀਕੇ ਨਾਲ।
ਹੂੰ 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 ਹੂੰ
ਸੋ ਇਸ ਲਈ ਉਹ ਕਹਿੰਦੇ ਕਿ ਬੜਿਆਂ ਦੇ ਉੱਤੇ ਤਾਂ ਕੋਈ ਕੁੰਡਾ ਹੋਵੇ ਜਿਹੜਾ ਘੱਟੋ ਘੱਟ ਵੀਹ ਪੱਚੀ ਏਕੜ ਤੋਂ ਉੱਪਰ ਵਾਲਿਆਂ ਤਾਂ ਹੋਵੇ ਹੀ ਹੋਵੇ।
ਸਹੀ ਹੈ।
ਸੋ ਇਸੇ ਤਰ੍ਹਾਂ ਜਦੋਂ ਘਰਾਂ ਦੀ ਬਿਜਲੀ ਮਾਫੀ ਵਾਲਾ ਪਹਿਲੂ ਆਇਆ, ਤਾਂ ਸਰਕਾਰ ਨੇ ਤਾਂ ਇਹ ਮੰਨ ਕੇ ਕੀਤਾ ਕਿ ਲੈ ਭਾਈ ਹੁਣ ਘੱਟੋ ਘੱਟ ਕੁੰਡੀ ਕਨੈਕਸ਼ਨ ਤਾਂ ਮੁੱਕ ਜਾਣਗੇ ਪੰਜਾਬ 'ਚ, ਘੱਟੋ ਘੱਟ ਘਰਾਂ 'ਚ ਬਿਜਲੀ ਚੋਰੀ ਖਤਮ ਹੋ ਜਾਊਗੀ ਕਿ ਲੈ ਵੀ ਤਿੰਨ ਸੌ ਯੂਨਿਟ ਹਰ ਮਹੀਨੇ ਦੇ ਮੁਫਤ ਨੇ, ਅਗਲਾ ਬਾਗੋ ਬਾਗਾ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਪ੍ਰਵੀਨ ਜੀ ਕਿ ਨੱਬੇ ਪਰਸੈਂਟ ਤੋਂ ਵੱਧ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ।
ਹੂੰ
ਤਿੰਨ ਸੌ ਯੂਨਿਟ ਬਹੁਤ ਹੁੰਦਾ ਮਹੀਨੇ ਦਾ, ਤੇ ਦੋ ਮਹੀਨੇ ਦੇ ਹਵਾਲੇ ਜੇ ਬਿੱਲ ਆਉਂਦਾ ਤਾਂ ਛੇ ਸੌ ਯੂਨਿਟ ਬਣਦਾ।
ਜੀ।
ਪਰ ਜਦੋਂ ਤੁਹਾਨੂੰ ਇਹਦਾ ਆਦਤ ਬਣ ਜਾਵੇ ਕਿ ਲੈ ਤਾਂ ਮੁਫਤ ਹੈ, ਤੇ ਮੁਫਤਖੋਰੀ ਦੀ ਆਦਤ ਪੈਣੀ ਫਿਰ ਬਹੁਤ ਖਤਰਨਾਕ ਹੁੰਦੀ ਹੈ। ਅਗਲਾ ਕਹਿੰਦਾ ਛੇ ਸੌ ਤੱਕ ਤਾਂ ਦੱਬ ਕੇ ਵਰਤੋ, ਉਹ ਤੋਂ ਬਾਅਦ ਜੇ ਲੋੜ ਹੋਊਗੀ ਕੁੰਡੀ ਲਾ ਲਾਂਗੇ।
ਹੂੰ ਜੀ।
ਇੱਥੋਂ ਇਹ ਨਵਾਂਪਣ ਜਾਗਿਆ ਤੇ ਇਸ ਲਈ ਘਰਾਂ ਦੇ ਵਿੱਚ ਵੀ ਬਿਜਲੀ ਚੋਰੀ ਦੇ ਮਾਮਲੇ ਪਿਛਲੇ ਸਾਲਾਂ ਨਾਲੋਂ ਵੱਧ ਗਏ।
ਹੂੰ ਹੂੰ ਹੂੰ
ਪਰ ਜਿਹੜੀ ਦੋ ਹਜ਼ਾਰ ਕਰੋੜ ਦੀ ਇੱਕ ਸਾਲ 'ਚ, ਇੱਕ ਸਾਲ 'ਚ ਵੀ ਨਹੀਂ ਗਏ, ਨੌ ਕੁ ਮਹੀਨਿਆਂ ਦੇ ਅੰਕੜੇ ਆ, ਨੌ ਕੁ ਮਹੀਨਿਆਂ 'ਚ ਦੋ ਹਜ਼ਾਰ ਕਰੋੜ ਦੀ ਬਿਜਲੀ ਚੋਰੀ। ਜਿਹੜੇ ਅੰਕੜੇ ਤੁਸੀਂ ਇਹ ਜ਼ਿਕਰ ਕਰ ਰਹੇ ਹੋ, ਇਹ ਇਕੱਲੇ ਘਰਾਂ ਦੇ ਅੰਕੜੇ ਨਹੀਂ ਹੈ,
ਠੀਕ ਹੈ ਜੀ।
ਇਹ ਪੰਜਾਬ 'ਚ ਬਿਜਲੀ ਚੋਰੀ ਦੇ ਅੰਕੜੇ ਆ।
ਹੂੰ ਹੂੰ
ਤੇ ਪੰਜਾਬ 'ਚ ਡੇਰੇ ਵੀ ਹੈ, ਪੰਜਾਬ 'ਚ ਥਾਣੇ ਵੀ ਹੈ, ਪੰਜਾਬ 'ਚ ਪਟਵਾਰ ਖਾਨੇ ਵੀ ਹੈ, ਪੰਜਾਬ 'ਚ ਸਾਬਕਾ ਤੇ ਮੌਜੂਦਾ ਲੀਡਰਸ਼ਿਪ ਵੀ ਹੈ, ਹੈਂ ਪੰਜਾਬ 'ਚ ਕਿਸਾਨ ਯੂਨੀਅਨ ਦੇ ਡੰਡੇ ਵਾਲੇ ਆਗੂ ਵੀ ਹੈ, ਤੇ ਉਹਨਾਂ ਸਾਰਿਆਂ ਦੇ ਕੁੰਡੀ ਕਨੈਕਸ਼ਨ ਚੱਲਦੇ ਆ।
ਹੂੰ ਹੂੰ ਹੈਗੀ ਹੈ, ਹੂੰ
ਇਹ 'ਚ ਕੋਈ ਦੋ ਰਾਏ ਨਹੀਂ।
ਜੀ ਜੀ।
ਮੈਂ ਨਹੀਂ ਕਹਿੰਦਾ ਕਿ ਸਾਰੇ ਪਟਵਾਰਖਾਨਿਆਂ 'ਚ ਕੁੰਡੀ ਲੱਗਦੀ ਹੈ, ਮੈਂ ਨਹੀਂ ਕਹਿੰਦਾ ਸਾਰੇ ਜਥੇਬੰਦੀ ਕਿਸਾਨ ਜਥੇਬੰਦੀ ਦੇ ਆਗੂਆਂ ਦੇ ਘਰਾਂ 'ਚ ਕੁੰਡੀ ਲੱਗਦੀ ਹੈ, ਮੈਂ ਨਹੀਂ ਕਹਿੰਦਾ ਸਾਰੇ ਰਾਜਨੀਤਿਕ ਲੀਡਰ ਚੋਰੀ ਕਰਦੇ ਨੇ, ਮੈਂ ਨਹੀਂ ਕਹਿੰਦਾ ਸਾਰੇ ਥਾਣੇ ਚੋਰੀ ਕਰਦੇ ਨੇ, ਮੈਂ ਨਹੀਂ ਕਹਿੰਦਾ ਹਰ ਡੇਰਾ ਚੋਰੀ ਕਰਦਾ, ਪਰ ਜ਼ਿਆਦਾਤਰ ਦਾ ਹਾਲ ਇਹ ਹੈ।
ਹਾਂਜੀ। ਹੂੰ
ਤੇ ਇਹ ਵੀ ਇੱਕ ਪਹਿਲੂ ਹੈ ਕਿ ਜਿਹਦਾ ਤਾਰਾਂ ਨੂੰ ਹੱਥ ਪੈਂਦਾ ਨਾ ਕਰੰਟ ਵਾਲੀ ਨੂੰ, ਅਗਲਾ ਕਹਿੰਦਾ ਪਾ ਲਓ ਆਪਣੀ ਤਾਂ ਉੱਪਰ ਤੱਕ ਕੁੰਡੀ ਪਈ ਹੋਈ ਆ, ਇਹ ਕੁੰਡੀ ਸਾਨੂੰ ਕਿਹੜਾ ਹਟਾ ਲੂਗਾ।
ਹੂੰ
ਸੋ ਕੁੰਡੀ ਕਨੈਕਸ਼ਨ ਦਾ ਇਹ ਵੀ ਹੈ।
ਹੂੰ
ਤੁਸੀਂ ਇਹਦਾ ਇੱਕ ਮਹੀਨ ਜਿਹਾ ਜੇ ਭਾਵ ਸਮਝਣਾ ਹੋਵੇ, ਦੋ ਹਜ਼ਾਰ ਚੌਦਾਂ ਪੰਦਰਾਂ ਦਾ ਮੈਂ ਅੰਕੜਾ ਦੇਖ ਰਿਹਾ ਸੀ, ਬਾਰਾਂ ਸੌ ਕਰੋੜ ਦਾ ਘਾਟਾ ਸੀ।
ਹੂੰ ਹੂੰ ਹੂੰ
ਦੋ ਹਜ਼ਾਰ ਚੌਦਾਂ ਪੰਦਰਾਂ ਚ ਬਾਰਾਂ ਸੌ ਕਰੋੜ ਦਾ ਘਾਟਾ ਸੀ, ਉਸ ਸਮੇਂ ਜਦੋਂ ਲੋਕ ਬਿਜਲੀ ਦਾ ਬਿੱਲ ਵੀ ਤਾਰਦੇ ਸੀ।
ਹੂੰ ਹੂੰ ਹੂੰ, ਹੂੰ।
ਮਤਲਬ ਸਰਕਾਰ ਨੂੰ ਬਿਜਲੀ ਦੇ ਬਿੱਲ ਦੇ ਰੂਪ 'ਚ ਵੀ ਆਮਦਨ ਹੋ ਰਹੀ ਆ ਤੇ ਘਾਟਾ ਵੀ ਬਾਰਾਂ ਸੌ ਕਰੋੜ ਦਾ।
ਹੋ ਰਹੀ ਸੀ ਜੀ।
ਬਾਰਾਂ ਸੌ ਕਰੋੜ ਥੋੜਾ ਨਹੀਂਗਾ, ਪਰ ਅੱਜ ਦੇ ਦੋ ਹਜ਼ਾਰ ਕਰੋੜ ਦੇ ਮੁਕਾਬਲੇ ਘੱਟ ਲੱਗਦਾ ਕਿੰਨਾ।
ਹੂੰ। ਹੂੰ।
ਤੇ ਅੱਜ ਬਿਜਲੀ ਤੋਂ ਆਮਦਨ ਵੀ ਕੋਈ ਨਹੀਂ ਤੁਹਾਨੂੰ, ਪੰਜਾਬ ਪਾਵਰ ਕਾਰਪੋਰੇਸ਼ਨ ਡੁੱਬਣ ਕਿਨਾਰੇ ਖੜਾ, ਤਨਖਾਹਾਂ ਭੱਤੇ ਹੈ ਨਾ, ਉਹ ਕੰਮ ਕਰਨ ਜੋਗਾ ਨਹੀਂ ਆਪਣੇ ਕੁਛ, ਹਾਲਤ ਉਹਦੀ ਇਹ ਬਣੀ ਹੋਈ ਹੈ। ਤੇ ਉੱਪਰ ਦੀ ਚੋਰੀ ਦੀ ਹਾਲਤ ਇਹ ਹੈ ਕਿ ਨੌ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੇ ਨੌ ਮਹੀਨਿਆਂ 'ਚ ਹਰ ਰੋਜ਼ ਔਸਤਨ ਪੰਜ ਪੁਆਇੰਟ ਪੰਜ ਕਰੋੜ, ਲਗਭਗ ਸਾਢੇ ਪੰਜ ਕਰੋੜ ਦੀ ਬਿਜਲੀ ਚੋਰੀ ਹੈ ਹਰ ਰੋਜ਼।
ਉਹ ਅੱਛਾ।
ਹਰ ਰੋਜ਼ ਪੰਜ ਕਰੋੜ ਤੋਂ ਉੱਪਰ ਦੀ ਬਿਜਲੀ ਚੋਰੀ ਹੈ ਤੇ ਤਾਂ ਇਹ ਜਾ ਕੇ ਦੋ ਹਜ਼ਾਰ ਕਰੋੜ ਦੀ ਬਣਦੀ ਹੈ।
ਹੂੰ। ਹੂੰ।
ਤੇ ਇੱਥੋਂ ਦਾ ਲਾ ਲਓ ਕਿ ਹਾਲਤ ਕੀ ਹੈ। ਔਰ ਇਹਦੇ ਵਿੱਚ ਸਭ ਤੋਂ ਵੱਧ ਸਰਹੱਦੀ ਖੇਤਰ ਮੋਹਰੀ ਨੇ।
ਜੀ।
ਜਿਹੜਾ ਸਾਡਾ ਸਰਹੱਦੀ ਇਲਾਕਾ ਉੱਥੇ ਚੌਦਾਂ ਸੌ ਬਿਆਲੀ ਕਰੋੜ ਕੱਲੀ ਉਹਦੇ ਵਿੱਚ ਹੋਈ ਹੈ ਸਾਲ 'ਚ ਚੋਰੀ, ਚੌਦਾਂ ਸੌ ਬਿਆਲੀ ਕਰੋੜ ਦੀ।
ਹੂੰ।
ਤੇ ਉੱਨੀ ਕੁ ਫੀਡਰ ਆਉਂਦੇ ਨੇ ਜਿਹ ਚੋਂ ਨੱਬੇ ਪਰਸੈਂਟ ਘਾਟੇ ਚੱਲ ਰਹੇ ਨੇ ਉਸ ਖੇਤਰ ਦੇ। ਸੋ ਜਿਹੜੀ ਇਹ ਪਹਿਲੂ ਹੈ ਇਹ ਵਾਚਣਯੋਗ ਹੈ ਕਿ ਇਸ ਤਰ੍ਹਾਂ ਪੰਜਾਬ ਦੇ ਵਿੱਚ ਬਿਜਲੀ ਚੋਰੀ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ ਤੇ ਮੰਤਰੀ ਸਾਹਿਬ ਕਹਿੰਦੇ ਨਹੀਂ ਜੀ ਅਸੀਂ ਕੰਟਰੋਲ ਕਰ ਲੈਣਾ, ਹੁਣ ਸਾਨੂੰ ਆਮਦਨ ਹੋਇਆ ਕਰੂ।
ਹੂੰ, ਹੂੰ, ਹੂੰ। ਜੀ, ਜੀ।
ਆਮਦਨ ਤਾਂ ਸਾਨੂੰ ਰੇਤੇ ਤੋਂ ਵੀ ਹੋਣੀ ਸੀ, ਆਮਦਨ ਤੁਹਾਨੂੰ ਸ਼ਰਾਬ ਤੋਂ ਵੀ ਹੋਣੀ ਸੀ, ਆਮਦਨ ਤੋਂ ਭ੍ਰਿਸ਼ਟਾਚਾਰੀ ਰੋਕ ਕੇ ਵੀ ਖਜ਼ਾਨੇ 'ਚ ਆਮਦਨ ਵਧਣੀ ਸੀ।
ਬਿਲਕੁਲ।
ਇਹ ਸਾਰੀਆਂ ਗੱਲਾਂ ਹਵਾ ਹੋ ਗਈਆਂ ਤੇ ਤੁਸੀਂ ਸਿਰਫ ਪੱਥਰ ਕ੍ਰਾਂਤੀ ਜੋਗੇ ਰਹਿ ਗਏ ਹੈਂ, ਤੇ ਉਹਦਾ ਨਤੀਜਾ ਅੱਜ ਪੰਜਾਬ ਭੋਗ ਰਿਹਾ। ਭੱਜਣ ਨੂੰ ਥਾਂ ਨਹੀਂ ਮਿਲ ਰਹੀ, ਪਿੱਛੇ ਕੰਧਾਂ ਤੋੜਨੀਆਂ ਪੈ ਗਈਆਂ ਐਮਐਲਏ ਨੂੰ ਸਕੂਲਾਂ ਦੀਆਂ ਕਿ ਇਸ ਰਸਤੇ ਆਵਾਂਗੇ, ਇਸ ਰਸਤੇ ਜਾਵਾਂਗੇ, ਤਾਂ ਵੀ ਆਉਣ ਨਹੀਂ ਦਿੱਤੇ ਅਗਲਿਆਂ ਨੇ।
ਨਹੀਂ ਮਿਲ ਰਹੀ, ਬਿਲਕੁਲ ਸਹੀ। ਹੂੰ, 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 ਹੂੰ।
ਕੋਈ ਗੱਡੀ ਛੱਡ ਕੇ ਭੱਜ ਰਿਹਾ ਤੇ ਕੋਈ ਬੋਨਟ ਤੇ ਚੜ ਰਿਹਾ ਹੈ ਨਾ, ਤੇ ਕੋਈ ਹੱਥ ਬੰਨ੍ਹ ਕੇ ਮਾਫੀ ਉਹ ਮੰਗ ਰਿਹਾ।
ਜੀ, ਜੀ, ਬਿਲਕੁਲ। ਹੂੰ।
ਤੇ ਜਿਹੜੇ ਕਰ ਗਏ ਉਦਘਾਟਨ ਉਹਨਾਂ ਦੀਆਂ ਪੱਥਰਾਂ ਦੀਆਂ ਚਰਚਾਵਾਂ ਖੂਬ ਨੇ, ਉੱਪਰ ਟਾਇਲਟ ਲਿਖਿਆ ਤੇ ਥੱਲੇ ਪੱਥਰ ਉਦਘਾਟਨ ਹੋ ਰਿਹਾ। ਮਤਲਬ ਇਹ ਇਤਿਹਾਸ ਦੇ ਵਿੱਚ ਨਵਾਂ ਹੀ ਕੰਮ ਹੈ, ਬਿਲਕੁਲ ਬਦਲਾਅ ਵਾਲੀ ਸਰਕਾਰ ਹੈ।
ਹੂੰ।
ਤੇ ਇਹ ਅੱਜ ਜਿਹੜੇ ਤੁਹਾਨੂੰ ਗੱਡੀਆਂ ਛੱਡ ਕੇ ਭੱਜਦੇ ਦਿਖਦੇ ਨੇ, ਇਹ ਯਾਦ ਰੱਖਿਓ ਇਹਨਾਂ ਚੋਂ ਕਿੰਨੇ ਹੀ ਤੁਹਾਨੂੰ ਪੰਜਾਬ ਛੱਡ ਕੇ ਭੱਜਦੇ ਦਿਖਣਗੇ।
ਬਿਲਕੁਲ ਸਹੀ ਹੈ ਜੀ। ਤੇ ਸ਼ਰਮਾ ਜੀ ਇੱਕ ਗੱਲ ਹੋਰ ਵੀ ਹੈ, ਕਾਂਗਰਸੀਆਂ ਤੇ ਅਕਾਲੀਆਂ ਦੀ ਇਹ ਨੌਬਤ ਪੰਜਾਂ ਸਾਲਾਂ ਬਾਅਦ ਆਈ ਸੀ। ਅਕਾਲੀਆਂ ਦੀ ਦਸਾਂ ਸਾਲਾਂ ਬਾਅਦ ਆਈ ਸੀ, ਕਾਂਗਰਸੀਆਂ ਦੀ ਪੰਜਾਂ ਸਾਲਾਂ ਬਾਅਦ ਆਈ ਸੀ। ਇਹਨਾਂ ਨੇ ਖਿੱਚ ਕੇ ਕੰਮ ਤਿੰਨਾਂ ਸਾਲਾਂ ਦੀ ਕਰ ਲਿਆ। ਦੂਜੀ ਗੱਲ ਇਹ ਹੈ ਵੀ ਜਿਹੜੇ ਪੱਥਰਾਂ ਦੀ ਤੁਸੀਂ ਗੱਲ ਕੀਤੀ ਹੈ, ਲੋਕ ਜਾਂ ਵਿਧਾਇਕ ਇਹ ਸੋਚਦੇ ਹੋਣੇ ਵੀ ਉਹ ਤਾਂ ਘਰੇ ਬੈਠੇ ਚੰਗੇ ਸੀ, ਕੋਈ ਗਾਲਾਂ ਤਾਂ ਨਹੀਂ ਨਾ ਕੱਢਦਾ ਸੀ, ਕੋਈ ਘਿਰਾਓ ਤਾਂ ਨਹੀਂ ਕਰਦਾ ਸੀ, ਬੈਠੇ ਸੀ ਟਿਕੇ ਤਿੰਨ ਸਾਲਾਂ ਤੋਂ, ਘਰਾਂ ਦੇ ਵਿੱਚ ਹੀ ਬੜੇ ਬੈਠੇ ਸੀ।
ਬਿਲਕੁਲ।
ਹੁਣ ਸੜਕਾਂ ਤੇ ਨਿਕਲ ਗਏ ਤਾਂ ਲੋਕ ਬਰਾਬਰ ਮੂਹਰੋਂ ਪੈ ਗਏ ਫਿਰ।